ਚੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਮੈਂ ਸਮਝਦਾ ਪੰਜਾਬ ਸਰਕਾਰ ਦੀ ਬਹੁਤ ਹੀ ਕਾਨੂੰਨੀ ਕਾਰਵਾਈ ਜਿਸ ਤੇ ਸਾਸ ਕਰਤਾ ਮੁੱਖ ਆਪਾਂ ਉਹ ਹਿੰਦੂ ਕਹਿ ਭਰਾ ਕਹ ਲਈਏ ਅਰਵਿੰਦ ਕੇਜਰੀয়াল ਅਤੇ ਮਨੀਸ਼ ਸੋਧਿਆ ਜਿਨ੍ਹਾਂ ਨੇ ਅੱਜ ਫਰਮਾਨ ਤੋਗਲ ਕੀ ਫਰਮਾਨ ਸੁਣਾ ਕੇ ਸਾਡੀ ਇੱਕ ਧਰਮੀ ਫੌਜੀ ਸਾਡੇ ਕੌਮ ਪਿੱਛੇ ਧਰਮ ਪਿੱਛੇ ਜਿਨ੍ਹਾਂ ਨੇ ਕੁਰਬਾਨੀ ਕੀਤੀ ਉਸ ਦੀ ਬੇਟੀ ਧੀ ਨੂੰ ਅੱਜ ਥਾਣੇ ਜਿੱਥੇ ਬਠਾ ਕੇ 6 ਘੰਟੇ ਪੁੱਛਗਛ ਤੋਂ ਬਾਅਦ ਅਰੈਸਟ ਕੀਤਾ ਇੱਕ ਕੈਰਨਾਕਾਰਵਾਈ ਪਹਿਲਾਂ ਚਾਹੇ ਬਦਲਾਖੋਰੀ ਤੇ ਪਰਚੇ ਕੀਤੇ ਉਹ ਸਾਡੇ ਯੋਧੇ ਪਰਿਵਾਰ ਦੀ ਧੀ ਅਣਖੀ ਧੀ ਸਿੱਕ ਪਰਿਵਾਰ ਦੀ ਧੀ ਨੂੰ ਇਹ ਨਹੀਂ ਫੜ ਸਕੇ ਔਰ ਅੱਜ ਜਦੋਂ ਆਪ ਪੇਸ਼ ਹੋਏ ਇਨਵੈਸਟੀਗੇਸ਼ਨ ਵਾਸਤੇ ਚਾਹੇ ਹਾਈ ਕੋਰਟਾਂ ਨੇ ਕੋਰਟਾਂ ਨੇ ਜਵਾਨ ਤਾਂ ਦੇਤੀਆਂ ਡੀਜੀਪੀ ਤੱਕ ਐਸਐਸਪੀ ਤੱਕ ਸਸਪੈਂਡ ਹੋ ਗਏ ਡੀਜੀਪੀ ਤੱਕ ਤਲਬ ਹੋ ਗਏ ਡੀਐਸਪੀ ਤੱਕ ਸਸਪੈਂਡ ਹੋ ਗਏ ਪਰ ਫਿਰ ਵੀ ਮੈਂ ਸਮਝਦਾ ਕੇਜਰੀਆ ਮਨੀਸ਼ ਸੋਧਿਆ ਨੂੰ ਇਹ ਪੜ ਲੈਣਾ ਚਾਹੀਦਾ ਜਦੋਂ ਮੁਗਲ ਦਰਾਨੀ ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਲੁੱਟ ਕੇ ਲਿਆ ਕੇ ਗਜਨੀ ਦੇ ਬਾਜ਼ਾਰ ਚ ਟਕੇ ਟਕੇ ਤੇ ਵੇਚਦੇ ਸੀ ਤਾਂ ਸਾਡੇ ਸਿੱਖ ਯੋਧਿਆਂ ਨੇ ਉਹ ਬੀਬੀਆਂ ਛੜਾਉਂਦੇ ਹੁੰਦੇ ਸੀ ਅਸੀਂ ਉਹ ਲੋਕ ਆ ਅੱਜ ਉਹਨਾਂ ਦੀਆਂ ਧੀਆਂ ਤੇ ਤੁਸੀਂ ਵਾਰ ਕਰ ਰਹੇ ਹੋ ਥਾਣਿਆਂ ਚ ਰੱਖ ਰਹੇ ਹੋ ਕੁਰਬਾਨੀ ਆਲੇ ਪਰਿਵਾਰਾਂ ਤੇ ਅੱਜ ਲਾਂਟ ਖੱਟੀ ਐ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਸਰਕਾਰ ਨੇ ਦਿੱਲੀ ਵਾਲਿਆਂ ਦੇ ਕਹਿਣ ਤੇ ਤੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਇੱਕ ਪਾਸੇ ਉਹ ਖਾਲਸਾ ਪੰਥ ਉਹ ਕੌਮ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਚੋਂ ਰਾਤ ਨੂੰ 12 ਵਜੇ ਆਮਦੇ ਕਰਕੇ ਸਾਡੀਆਂ ਜੋ ਬੱਚੀਆਂ ਨੂੰ ਹਿੰਦੂਆਂ ਦੀਆਂ ਬੇਟੀਆਂ ਨੂੰ ਬਚਾਉਂਦੇ ਸੀ ਤੇ ਤੁਸੀਂ ਸਾਡੀਆਂ ਸਿੱਖ ਬੇਟੀਆਂ ਨੂੰ ਥਾਣਿਆਂ ਚ ਮਠਾ ਕੇ ਜਿੱਥੇ ਰੈਸਟ ਕਰਦੇ ਹੋ ਜਲੀਲ ਕਰਦੇ ਹੋ ਅਤੇ ਉਹ ਵੀ ਦਿਨਾਂ ਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸਤਾਪਦੀ ਮਨਾ ਰਹੇ ਆ ਜਿਨ੍ਹਾਂ ਨੇ Hindu ਧਰਮ ਦੀ ਰਾਖੀ ਖਾਤਰ ਆਪਣਾ ਸੀਸ ਬਲੀਦਾਨ ਦਿੱਤਾ ਸੀ ਉਹ ਸਤਾਪਦੀ ਤੇ ਤੁਸੀਂ ਧਰਮੀ ਪਰਿਵਾਰ ਪਰਿਵਾਰ ਦੀ ਫੌਜੀ ਪਰਿਵਾਰ ਦੀ ਧੀ ਨੂੰ ਅਰਸ਼ਤ ਕੀਤਾ ਇਹ ਕਲੰਕ ਖਟਿਆ ਜਿੰਨੀ ਨਿੰਦਿਆ ਕੀਤੀ ਜਾ ਸਕੇ ਉਨੀ ਥੋੜੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ